ਚੀਨ ਦੀ ਬਹੁਤ ਵਧੀਆ ਕਹਾਵਤ ਹੈ ਇੱਕ ਕਿ ਅੱਗ ਬੁਝਾਉਣੀ ਹੋਵੇ ਨਾ, ਪੱਤਿਆਂ ਦੇ ਕੱਪੜੇ ਨਹੀਂ ਪਾਈਦੇ ਫੇਰ। ਅਗਰ ਘਰ ਦੇ ਵਿੱਚ ਕੋਈ ਪ੍ਰੋਬਲਮ ਹੋਵੇ, ਉਹਨੂੰ ਠੀਕ ਕਰਨ ਦੇ ਲਈ, ਉਹਦਾ ਹੱਲ ਲੱਭਣ ਦੇ ਲਈ ਬੜਾ ਆਂਢ ਗੁਆਂਢ ਜਾ ਕੇ ਰੌਲਾ ਨਹੀਂ ਪਾਈਦਾ, ਬਹੁਤਾ ਯਾਰਾਂ ਦੋਸਤਾਂ ਨੂੰ ਨਹੀਂ ਦੱਸੀਦਾ। ਘਰ ਦੀ ਗੱਲ ਘਰ 'ਚ ਹੀ ਨਿਪਟਾਈਦੀ ਆ, ਨਹੀਂ ਤਾਂ ਅੱਗ ਜਦੋਂ ਫੈਲਦੀ ਆ ਨਾ, ਜੇ ਇਹਦਾ ਬਚਾਅ ਨਾ ਕੀਤਾ ਜਾਵੇ, ਫਿਰ ਜੰਗਲਾਂ ਦੇ ਜੰਗਲ, ਘਰਾਂ ਦੇ ਘਰ, ਸ਼ਹਿਰਾਂ ਦੇ ਸ਼ਹਿਰਾਂ ਨੂੰ ਅੱਗ ਲਾ ਦਿੰਦੀ ਹੈ ਅੱਗ। ਨੂੰਹ ਦੀ ਹੋਵੇ, ਪੁੱਤ ਦੀ ਹੋਵੇ, ਜਵਾਈ ਦੀ ਹੋਵੇ, ਧੀ ਦੀ ਹੋਵੇ, ਸੱਸ ਦੀ ਹੋਵੇ, ਨੂੰਹ ਦੀ ਹੋਵੇ, ਕੋਈ ਵੀ ਗੱਲਬਾਤ ਹੋਵੇ, ਉਹ ਘਰ 'ਚ ਹੀ ਰੱਖੋ। ਅਗਰ ਇਹ ਗੱਲ ਘਰ 'ਚ ਰੱਖਾਂਗੇ ਤਾਂ ਦੂਜੀ ਕਹਾਵਤ ਵੀ ਸਾਡੇ ਤੇ ਲਾਗੂ ਹੁੰਦੀ ਆ ਕਿ ਰੁੱਝੇ ਹੋਏ ਹੱਥ, ਰੁੱਝੇ ਹੋਏ ਹੱਥ ਕਦੀ ਭੀਖ ਨਹੀਂ ਮੰਗਦੇ। ਇਸ ਕਰਕੇ ਘਰਾਂ ਦੀਆਂ ਗੱਲਾਂ ਨੂੰ ਜਿੰਨਾ ਹੋ ਸਕਦਾ ਘਰ ਦੇ ਵਿੱਚ ਰੱਖੀਏ, ਉਹਨਾਂ ਦਾ ਘਰ ਦੇ ਵਿੱਚ ਹੀ ਬੈਠ ਕੇ ਹੱਲ ਲੱਭੀਏ। ਨਹੀਂ ਤਾਂ ਲੋਕੀ ਤਾਂ ਬੈਠੇ ਆ ਤੀਲਾਂ ਦੀਆਂ ਡੱਬੀਆਂ ਲੈ ਕੇ ਤੁਹਾਡੇ ਘਰ ਨੂੰ ਹੋਰ ਅੱਗ ਲਾਉਣ ਦੇ ਲਈ, ਸੁੱਕਾ ਬਾਲਣ ਲੈ ਕੇ ਬੈਠੇ ਆ ਤੁਹਾਡੇ ਘਰ ਨੂੰ ਹੋਰ ਭਖਾਉਣ ਦੇ ਲਈ। ਜਿੰਨਾ ਹੋ ਸਕਦਾ ਆਪਣੇ ਘਰ ਦੀ ਗੱਲ ਨੂੰ ਆਪਣੇ ਘਰ 'ਚ ਰੱਖੋ। ਬਚਾਅ ਦੇ ਵਿੱਚ ਹੀ ਬਚਾਅ ਆ। ਦੁਨੀਆ ਤਮਾਸ਼ਾ ਦੇਖਦੀ ਅੱਜ ਕੱਲ੍ਹ, ਤਮਾਸ਼ਾ ਦੇਖਦੀ ਹੈ। ਰੱਬ ਰਾਖਾ।